ਕਾਫੀ ਟਾਈਮ ਹੋ ਚੱਲਿਆ ਇਹਨਾਂ ਦੇ, ਉਦੋਂ ਵੀ ਇਹ ਦੀਵਾਲੀ ਦੀ ਗੱਲ ਚੱਲਦੀ ਆਉਂਦੀ, ਉਦੋਂ ਵੀ ਇਹ ਸਮਾਨ ਸਮੂਨ ਭੰਨ ਗਿਆ ਸੀ।
ਤੇ ਕੋਈ ਇੱਥੇ ਕੋਈ ਕਾਰਵਾਈ ਨਹੀਂ ਹੋਈ। ਤੇ ਹੁਣ ਅੱਜ ਬ੍ਰਦਰ ਇਹ ਟਰੈਕਟਰ ਲੈ ਕੇ ਜਾਣ ਡਿਆ, ਇਸ਼ਾਰਾ ਮਾਰ ਕੇ ਖਿਲਾਰਿਆ ਪਹਿਲਾਂ, ਤੇ ਜਦੋਂ ਉਤਰਿਆ ਵਾ ਤੇ ਇਹਨੇ ਗੋਲੀ ਮਾਰਤੀ।
ਇਲਾਜ ਕਰਵਾਉਣਾ ਹੈ, ਉਸੇ ਲੱਤ ਤੇ ਮਾਰੀ ਗੋਲੀ ਪਤਾ ਨਹੀਂ।
ਇੱਕ ਕੁਲਵਿੰਦਰ ਸਿੰਘ ਨਾਮ ਦਾ ਸਾਡੇ ਕੋਲ ਪੇਸ਼ੈਂਟ ਇੱਕ ਆਇਆ ਸੀ, ਜਿਹਦੇ ਕਿ ਖੱਬੀ ਲੱਤ ਦੇ ਵਿੱਚ ਗਿੱਟੇ ਦੇ ਲਾਗੇ ਗੋਲੀ ਵੱਜੀ ਲੱਗਦੀ ਹੈ।
ਇਹਨੇ ਪਹਿਲਾਂ ਵੀ ਧਮਕੀਆਂ ਦਿੱਤੀਆਂ ਸੀ, ਕਿਸੇ ਨੂੰ ਆਖਿਆ ਵੀ ਸੀ ਤੇ ਮੈਂ ਗੋਲੀ ਮਾਰਨੀ ਜਦੋਂ ਵੀ ਆਇਆ ਬਾਹਰੋਂ।
ਕਿਹੜੇ ਗੈਂਗ?
ਜਿਹੜੀ ਕਿ ਕਾਫੀ ਪੁਰਾਣੀ ਆਉਂਦੀ ਜਾਂਦੀ, ਜਿੱਦਾਂ ਦੀਵਾਲੀ ਤੋਂ ਇਹ ਜਾਣੀ ਕਿ ਲੜੇ ਸੀ, ਝਗੜਾ ਕੀਤਾ ਇਹਨਾਂ ਨੇ। ਗੇਟ ਅੱਗੇ ਖੜੇ ਹਾਂ, ਲਾਗੇ ਆ ਕੇ ਪਟਾਕੇ ਚਲਾਉਣ ਡੈ ਪਏ। ਉਥੋਂ ਇਹਨਾਂ ਨੂੰ ਮਨਾ ਕੀਤਾ, ਰੋਕਿਆ। ਇਸੇ ਗੱਲੋਂ ਇਹ ਖਬਰ ਰੱਖਦੇ, ਮੋਟਰ ਤੇ ਵੀ ਪਏ ਹਨ ਪਿਛਲੇ ਸਾਲ ਜਾ ਕੇ।
ਉਹਨਾਂ ਦੇ ਪਿਛਲੇ ਸਾਲ ਕੋਈ ਲੈ- ਦੀਵਾਲੀ ਦੇ ਵਿੱਚ ਤਕਰਾਰ ਹੋਇਆ ਸੀ, ਉਹ ਰੰਜਿਸ਼ ਚੱਲ ਚੱਲਣ ਰਹੀ ਹੈ ਤੇ ਕਾਰਵਾਈ ਕਰ ਰਹੇ ਹਾਂ।
ਇੱਕ ਵਾਰ ਫੇਰ ਜੰਡਿਆਲਾ ਗੁਰੂ ਦੇ ਪਿੰਡ ਮੱਲੀ ਦੇ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਹੋਈ ਲੜਾਈ ਵਿੱਚ ਗੋਲੀ ਚੱਲੀ ਹੈ। ਦੂਜੀ ਧਿਰ ਵੱਲੋਂ ਚਲਾਈ ਗਈ ਗੋਲੀ ਇੱਕ ਨੌਜਵਾਨ ਦੀ ਖੱਬੀ ਲੱਤ ਵਿੱਚ ਲੱਗੀ। ਨੌਜਵਾਨ ਦੀ ਪਛਾਣ ਮੱਲੀ ਪਿੰਡ ਦੇ ਰਹਿਣ ਵਾਲੇ ਪਲਵਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਪਿਛਲੇ ਇੱਕ ਸਾਲ ਤੋਂ ਵਿਦੇਸ਼ ਵਿੱਚ ਰਹਿ ਰਿਹਾ ਹੈ। ਸ਼ਮਸ਼ੇਰ ਸਿੰਘ ਜਿਸ ਨੇ ਦੋ ਗੋਲੀਆਂ ਚਲਾਈਆਂ, ਜਿਨ੍ਹਾਂ ਵਿੱਚੋਂ ਇੱਕ ਪਲਵਿੰਦਰ ਸਿੰਘ ਦੀ ਲੱਤ ਵਿੱਚ ਲੱਗੀ। ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਜਦੋਂ ਵੀ ਕੋਈ ਆਪਣੇ ਘਰ ਤੋਂ ਬਾਹਰ ਆਵੇਗਾ ਤਾਂ ਉਸ ਨੂੰ ਗੋਲੀ ਮਾਰ ਦਿੱਤੀ ਜਾਵੇਗੀ। ਉਹ ਇੱਕ ਗੈਂਗਸਟਰ ਨਾਲ ਸੰਬੰਧਿਤ ਹੈ। ਜੰਡਿਆਲਾ ਪੁਲਿਸ ਵੱਖ-ਵੱਖ ਟੀਮਾਂ ਬਣਾ ਕੇ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਕਾਫੀ ਦਿਨਾਂ ਤੋਂ ਮੈਂ ਤਾਂ ਬਾਹਰੋਂ ਆਇਆ, ਕਾਫੀ ਦਿਨਾਂ ਤੋਂ ਧਮਕੀਆਂ ਦੇਣ ਡਿਆ ਸੀ।
ਕੌਣ ਹੀ ਉਹ ਜਿਨ੍ਹਾਂ ਨੇ ਤੁਹਾਨੂੰ ਧਮਕੀਆਂ ਦਿੱਤੀਆਂ?
ਇਹ ਕਾਬਲ ਤੋਂ ਵੀ।
ਕੀ ਕੋਈ ਪੁਰਾਣੀ ਰੰਜਿਸ਼ ਹੈ?
ਸਾਲ ਹੋ ਚੱਲਿਆ।
ਕੀ ਗੱਲ ਹੋਈ ਸੀ?
ਕਾਫੀ ਟਾਈਮ ਹੋ ਚੱਲਿਆ ਇਹਨਾਂ ਦੇ, ਉਦੋਂ ਵੀ ਇਹ ਦੀਵਾਲੀ ਦੀ ਗੱਲ ਚੱਲਦੀ ਆਉਂਦੀ, ਉਦੋਂ ਵੀ ਇਹ ਸਮਾਨ ਸਮੂਨ ਭੰਨ ਗਿਆ ਸੀ।
ਕੀ ਕਾਰਨ ਕੀ ਰਿਹਾ ਸਮਾਨ ਭੰਨਣ ਦਾ?
ਇਹਨਾਂ ਦੀ ਨਿੱਕੀ ਮੋਟੀ ਪੈਸਾ ਪਿਆ, ਪੁਰਾਣੀ ਸ਼ਾਨ ਰਾਂਝੇ ਹੀ ਤੁਰੀ ਜਾਂਦੀ ਆ, ਲਾਗਤਬਾਜੀ ਦਾ ਮੁੰਡਿਆਂ ਦੇ ਨਾਲ ਰੱਖਦੇ ਹੁੰਦੇ ਗਾਂਹ ਦੀ ਗਾਂਹ।
ਅੱਜ ਕੀ ਗੱਲ ਹੋਈ?
ਅੱਜ ਤੇ ਮੈਂ ਵੀ ਟਰੈਕਟਰ ਤੇ ਜਾਣ ਡਿਆ, ਇਹਨੇ ਇਸ਼ਾਰਾ ਮਾਰ ਕੇ ਰੋਕਿਆ ਤੇ ਬਾਅਦ ਆ ਜਾਣੀ ਕਿ ਆਂਦਾ ਥੱਲੇ ਉਤਰ, ਮੈਂ ਤੇ ਇਲਾਜ ਕਰਵਾਉਣ ਆਇਆ, ਬਾਹਰੋਂ ਆਇਆ। ਮੇਰੇ ਤੇ ਪਹਿਲਾਂ ਹੀ ਸੱਟ ਲੱਗੀ ਪੈਰ ਤੇ, ਇਲਾਜ ਕਰਵਾਉਣ ਆਇਆ, ਉਸੇ ਲੱਤ ਤੇ ਮਾਰੀ ਗੋਲੀ ਪਤਾ ਨਹੀਂ।
ਕਿੰਨੀ ਗੋਲੀ?
ਕਿੰਨੀਆਂ ਗੋਲੀਆਂ ਚਲਾਈਆਂ ਜੀ?
ਦੋ ਮੇਰੇ ਹਿਸਾਬ ਨਾਲ ਫਾਇਰ ਕੱਢੇ, ਮੈਨੂੰ ਇੰਨਾ ਪਤਾ ਨਹੀਂ ਜਿਹੜਾ ਦੋ ਕੱਢੇ ਨੇ।
ਕਾਹਦਾ ਕਿਹੜੀ ਪਿਸਤੌਲ ਕਾਹਦਾ ਗੋਲੀ ਚੱਲੀ?
ਰਿਵਾਲਵਰ ਹੈ ਸੋ।
ਇਹ ਗੈਂਗਸਟਰ ਦੇ ਨਾਲ ਸੰਬੰਧਿਤ ਹੈ?
ਹਾਂਜੀ ਹਾਂਜੀ। ਇਹਨੇ ਪਹਿਲਾਂ ਵੀ ਧਮਕੀਆਂ ਦਿੱਤੀਆਂ ਸੀ, ਕਿਸੇ ਨੂੰ ਆਖਿਆ ਵੀ ਸੀ ਤੇ ਮੈਂ ਗੋਲੀ ਮਾਰਨੀ ਜਦੋਂ ਵੀ ਆਇਆ ਬਾਹਰੋਂ।
ਕਿਹੜੇ ਗੈਂਗਸਟਰ?
ਕਿਹੜੀ ਕੰਟਰੀ ਦਾ ਸੀ?
ਮੈਂ ਆਇਆ ਪੁਰਤਗਾਲ ਤੋਂ।
ਕਿੰਨਾ ਚਿਰ ਹੋ ਗਿਆ ਪੁਰਤਗਾਲ?
ਮੈਂ ਮਾਰਚ 'ਚ ਗਿਆ, ਤੇ ਸੱਟ ਲੱਗੀ ਤਾਂ ਕਰਕੇ ਆਇਆ ਮੈਂ ਇਲਾਜ ਕਰਵਾਉਣ।
ਕਿਹੜਾ ਪਿੰਡ ਤੇ ਕੀ ਨਾਂ ਤੁਹਾਡਾ?
ਪਲਵਿੰਦਰ, ਪਿੰਡ ਮੱਲੀਆਂ।
ਪੁਰਾਣੀ ਰੰਜਿਸ਼ ਕਿਸ ਚੀਜ਼ ਦੀ ਹੈ ਤੁਹਾਡੀ?
ਜਿਹੜੀ ਕਿ ਕਾਫੀ ਪੁਰਾਣੀ ਆਉਂਦੀ ਜਾਂਦੀ, ਜਿੱਦਾਂ ਦੀਵਾਲੀ ਤੋਂ ਇਹ ਜਾਣੀ ਕਿ ਲੜੇ ਸੀ, ਝਗੜਾ ਕੀਤਾ ਇਹਨਾਂ ਨੇ। ਗੇਟ ਅੱਗੇ ਖੜੇ ਹਾਂ, ਲਾਗੇ ਆ ਕੇ ਪਟਾਕੇ ਚਲਾਉਣ ਡੈ ਪਏ। ਉਥੋਂ ਇਹਨਾਂ ਨੂੰ ਮਨਾ ਕੀਤਾ, ਰੋਕਿਆ। ਇਸੇ ਗੱਲੋਂ ਇਹ ਖਬਰ ਰੱਖਦੇ, ਮੋਟਰ ਤੇ ਵੀ ਪਏ ਹਨ ਪਿਛਲੇ ਸਾਲ ਜਾ ਕੇ।
ਹੁਣ ਕੀ ਮੰਗ ਕਰਦੇ ਜੀ?
ਮੈਂ ਤਾਂ ਇਹੀ ਮੰਗਦਾ ਇਨਸਾਫ ਦੀ। ਉਦੋਂ ਤੇ ਕੋਈ ਸੁਣਵਾਈ ਨਹੀਂ ਹੋਈ, ਸਾਲ ਹੋ ਚੱਲਿਆ। ਫਿਰ ਮੈਂ ਬਾਹਰ ਚੱਲ ਗਿਆ, ਉਦੋਂ ਵੀ ਇਦਾਂ ਹੀ, ਚਲੋ ਕੋਈ ਗੱਲ ਨਹੀਂ, ਛੱਡੋ ਪਰਾਂ। ਕੋਈ ਇਨਸਾਫ ਨਹੀਂ ਆਇਆ। ਉਦੋਂ ਵੀ ਪਿਸਟਲ ਸ਼ਰੇਆਮ ਦਿਖਾਇਆ ਜਦੋਂ ਮੈਂ ਬਾਹਰ ਜਾਣਾ ਸੀ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ, ਪੁਲਿਸ ਆਈ?
ਪੁਲਿਸ ਹੁਣ ਤੇ ਆਏ ਸੀ, ਮੰਨ ਲਓ ਸਾਲ ਹੋ ਚੱਲਿਆ ਇਹਨਾਂ ਨੂੰ ਪੁਲਿਸ ਨੂੰ ਆਉਂਦਿਆਂ, ਕੋਈ ਸੁਣਵਾਈ ਨਹੀਂ ਹੋਈ ਉਦੋਂ ਦੀ।
ਹੁਣ ਸਰਕਾਰ ਕੋਲੋਂ ਕੀ ਮੰਗ ਹੈ?
ਹੁਣ ਇਹ ਇਨਸਾਫ ਦੀ ਆ।
ਕੀ ਗੱਲ ਹੋਈ ਹੈ ਜੀ?
ਗੱਲ ਇਹ ਵੀ ਸਾਲ ਹੋ ਗਿਆ, ਪਿਛਲੇ ਸਾਲ ਦੀ ਝਗੜਾ ਹੋਇਆ ਸੀ ਦੀਵਾਲੀ ਵਾਲੇ ਦਿਨ ਦਾ। ਉਦੋਂ ਇਹਨਾਂ ਨੂੰ ਪਟਾਕੇ ਚਲਾਉਣ ਤੋਂ ਮਨਾ ਕੀਤਾ ਸੀ ਤੇ ਬਾਅਦ ਇਹ ਮੱਕੀ ਆਪਣੀ ਮੋਟਰ ਤੇ ਜਾ ਕੇ ਬਾਰਾਂ ਬਾਰਾਂ ਤਰੀਕ ਨੂੰ ਜਾ ਕੇ ਪੈ ਗਏ। ਉਦੋਂ ਵੀ ਇਹਨਾਂ ਕੋਈ ਪੰਪ, ਕੀਮਤੀ ਸਮਾਨ ਵੀ ਚੁੱਕਿਆ ਤੇ ਮੋਟਰ ਤੇ ਤੋੜ ਭੰਨ ਵੀ ਕੀਤੀ। ਬੜੀ ਵਾਰ ਮੱਕੀ ਦੋ ਤਿੰਨ ਵਾਰ ਪੰਚਾਇਤ 'ਚ ਵੀ ਫੈਸਲੇ ਤੋਂ ਉੱਠ ਕੇ ਜਾਂਦੇ ਰਹੇ ਤੇ ਪੁਲਿਸ ਨੂੰ ਵੀ ਕਾਰਵਾਈ ਦੱਸਿਆ ਵੀ ਕਿ ਉਹ ਨਜਾਇਜ਼ ਪਿਸਟਲ ਆ ਤੇ ਇਹ ਵਿਖਾਉਂਦਾ ਵੀ ਸਾਨੂੰ ਰਿਹਾ। ਇਹ ਤੁਹਾਡੇ ਇਹ ਵਿਖਾ ਕੇ ਵੀ ਸਾਨੂੰ ਪੰਚਾਇਤ 'ਚ ਉੱਠ ਕੇ ਵਿਖਾ ਕੇ ਵੀ ਗਿਆ, ਉਹ ਸਾਡੇ ਕੋਲ ਵੀਡੀਓ ਵੀ ਹੈਗੀ ਹੈ। ਤੇ ਕੋਈ ਇੱਥੇ ਕੋਈ ਕਾਰਵਾਈ ਨਹੀਂ ਹੋਈ। ਤੇ ਹੁਣ ਅੱਜ ਬ੍ਰਦਰ ਟਰੈਕਟਰ ਲੈ ਕੇ ਜਾਣ ਡਿਆ, ਇਸ਼ਾਰਾ ਮਾਰ ਕੇ ਖਿਲਾ ਰਿਹਾ ਪਹਿਲਾਂ, ਤੇ ਜਦੋਂ ਉਤਰਿਆ ਵਾ ਤੇ ਇਹਨੇ ਗੋਲੀ ਮਾਰਤੀ।
ਤੁਹਾਡਾ ਬ੍ਰਦਰ ਬਾਹਰ ਹੀ?
ਹਾਂਜੀ, ਇਹ ਬਾਹਰ ਹੀ।
ਕਿਹੜੀ ਕੰਟਰੀ ਸੀ?
ਇਹ ਪੁਰਤਗਾਲ ਹੀ।
ਤੇ ਕਿੰਨਾ ਚਿਰ ਹੋਇਆ ਇਹਨੂੰ?
ਇਹਨੂੰ ਮੇਰੇ ਹਿਸਾਬ ਵੀਹ ਕੁ ਦਿਨ ਹੋਏ ਆ ਇਹਨੂੰ।
ਤੇ ਅੱਜ ਜਿਹੜੀ ਗੋਲੀ ਚਲਾਈ ਗਈ ਆ, ਕਿਹਨਾਂ ਵੱਲੋਂ ਚਲਾਈ ਗਈ ਆ?
ਇਹ ਸ਼ਮਸ਼ੇਰ ਸਿੰਘ ਵੱਲੋਂ ਚਲਾਈ ਗਈ।
ਪੁਰਾਣੀ ਰੰਜਿਸ਼ ਸੀ ਕੋਈ?
ਹਾਂਜੀ, ਪੁਰਾ ਮੱਕੀ ਉਹ ਪੁਰਾਣੀ ਝਗੜਾ ਹੈ, ਉਹ ਤੋਂ ਚੱਲਦੇ ਚੱਲਦੇ ਆ ਮੱਕੀ ਚਲਾਈ।
ਕੀ ਮੰਗ ਕਰਦੇ ਸਰਕਾਰ?
ਇਹੋ ਇਨਸਾਫ ਦੀ ਮੰਗ ਕਰਦੇ ਆ। ਅੱਗੇ ਵੀ ਕੋਈ ਸੁਣਵਾਈ ਨਹੀਂ ਹੋਈ। ਪੁਲਿਸ ਥਾਣੇ ਜੇ ਕੰਪਲੇਨ ਸੱਤ ਇਕਵੰਜਾ ਦਾ ਮੱਕੀ ਇੱਥੇ ਚੱਲਣ ਡਿਆ ਅੱਗੇ ਵੀ, ਉਹ ਵੀ ਅੱਗੇ ਉਲਟ ਸਾਡੇ ਤੇ ਸੱਤ ਇਕਵੰਜਾ ਕੀਤੀ ਗਈ ਹੈ। ਤੋੜ ਭੰਨ ਨੇ ਕੀਤੀ, ਸੱਤ ਇਕਵੰਜਾ ਦਾ ਕੇਸ ਇੱਥੇ ਚੱਲਣ ਡਿਆ ਅੱਗੇ ਵੀ ਕੋਰਟ 'ਚ। ਹਾਂਜੀ।
ਤੇ ਹੁਣ ਪੁਲਿਸ ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ, ਕੀਤੀ ਗਈ।
ਪੁਲਿਸ ਵਾਲਿਆਂ ਦਾ ਕੀ ਕਹਿਣਾ?
ਉਹ ਦੇਖੋ ਹੁਣ ਦੇਖਦੇ ਆ, ਲੈ ਕੇ ਜਾਂਦੇ, ਪਤਾ ਦੇਖਦੇ ਕੀ ਕਰਦੇ ਨੇ।
ਇੱਕ ਕੁਲਵਿੰਦਰ ਸਿੰਘ ਨਾਮ ਦਾ ਸਾਡੇ ਕੋਲ ਪੇਸ਼ੈਂਟ ਇੱਕ ਆਇਆ ਸੀ, ਜਿਹਦੇ ਕਿ ਖੱਬੀ ਲੱਤ ਦੇ ਵਿੱਚ ਗਿੱਟੇ ਦੇ ਲਾਗੇ ਗੋਲੀ ਵੱਜੀ ਲੱਗਦੀ ਹੈ, ਜਿਹੜੀ ਕਿ ਉਹ ਹਿਸਟਰੀ ਦੇ ਰਿਹਾ। ਉਹਦੀ ਆਪਾਂ ਮੈਡੀਕਲ ਲੀਗਲ ਕੱਢ ਦਿੱਤਾ ਤੇ ਉਹਨੂੰ ਹੁਣ ਆਪਾਂ ਫਰਦਰ ਰੈਫਰ ਕੀਤਾ ਗੁਰੂ ਨਾਨਕ ਦੇਵ ਹਸਪੀਟਲ, ਜਿੱਥੇ ਉਹਦਾ ਫੋਰੈਂਸਿਕ ਓਪੀਨੀਅਨ ਵੀ ਹੋ ਜਾਏਗਾ ਤੇ ਉਹਦਾ ਅਹ, ਲੱਤ ਦਾ ਐਕਸਰੇ ਵੀ ਹੋ ਜਾਏਗਾ।
ਡਾਕਟਰ ਸਾਹਿਬ, ਹੋਰ ਤਾਂ ਨਹੀਂ ਕਿਤੇ ਗੋਲੀ ਲੱਗੀ? ਖੱਬੀ ਲੱਤ ਤੋਂ ਇਲਾਵਾ ਹੋਰ ਕਿਤੇ ਗੋਲੀ ਤਾਂ ਨਹੀਂ ਲੱਗੀ?
ਗੋਲੀ ਦਾ ਜੀ ਸਪਸ਼ਟੀਕਰਨ ਫੋਰੈਂਸਿਕ ਐਕਸਪਰਟ ਜਿਹੜੇ ਨੇ ਉਹ ਕਰਨਗੇ ਤੇ ਸੱਟ ਉਹਦੇ ਸਿਰਫ ਉੱਥੇ ਹੀ ਗਿੱਟੇ ਜੀ, ਹੋਰ ਕੋਈ ਸੱਟ ਨਹੀਂ। ਇਸ ਤੋਂ ਇਲਾਵਾ ਉਹ ਇੱਕ ਕੰਪਲੇਂਟ ਕਰ ਰਿਹਾ ਸੀ ਇੱਕ ਜਗ੍ਹਾ ਹੋਰ ਤੇ, ਉਹ ਆਪਾਂ ਮੈਡੀਕਲ ਲੀਗਲ ਚ ਲਿਖਿਆ ਹੋਇਆ ਹੈ।
ਡਾਕਟਰ ਸਾਹਿਬ, ਉਹ ਉਹ ਮਰੀਜ਼ ਜਿਹੜਾ ਵਾ ਖਤਰੇ ਤੋਂ ਬਾਹਰ?
ਹਾਂ, ਫਿਲਹਾਲ ਤੇ ਖਤਰੇ ਤੋਂ ਬਾਹਰ ਹੀ ਲੱਗ ਰਿਹਾ।
ਠੀਕ ਹੈ, thank you. ਪਿੰਡ ਦੇ ਵਿੱਚ ਗੋਲੀ ਜਿਹੜੀ ਚੱਲੀ ਹੈ, ਕਿ ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਜੀ ਆਪਣਾ ਚੱਲੀਏ ਕੁਲਵਿੰਦਰ ਸਿੰਘ ਉਰਫ ਲੱਕੀ ਆ, ਪੁੱਤਰ ਮੁਖਤਾਰ ਸਿੰਘ, ਕੌਮ ਜੱਟ ਵਾਸੀ ਮੱਲੀ ਆ। ਇਹਦੇ ਖੱਬੇ ਗਿੱਟੇ ਉੱਪਰ ਗੋਲੀ ਲੱਗੀ ਆ ਤੇ ਜਿਹੜੀ ਗੋਲੀ ਚਲਾਈ ਆ ਉਹ ਦਲਸ਼ੇਰ ਸਿੰਘ ਨੇ ਚਲਾਈ ਆ।
ਕੋਈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਜੀ?
ਇਹਨਾਂ ਦੇ ਪਿਛਲੇ ਸਾਲ ਕੋਈ ਲੈ- ਦੀਵਾਲੀ ਦੇ ਵਿੱਚ ਤਕਰਾਰ ਹੋਇਆ ਸੀ, ਉਹ ਰੰਜਿਸ਼ ਚੱਲਣ ਚੱਲਣ ਰਹੀ ਹੈ ਤੇ ਕਾਰਵਾਈ ਕਰ ਰਹੇ ਹਾਂ, ਕਾਨੂੰਨ ਮੁਤਾਬਕ ਕਾਰਵਾਈ ਕਰਕੇ ਕਾਰਵਾਈ।
ਕੋਈ ਸੀਸੀਟੀਵੀ ਫੁਟੇਜ ਜਿਹੜੀ ਆ ਸਾਹਮਣੇ ਆਈ ਹੈ?
ਨਹੀਂ, ਫਿਲਹਾਲ ਕੋਈ ਨਹੀਂ, ਤਫਤੀਸ਼ ਚੱਲਣ ਰਹੀ ਹੈ, ਜਦੋਂ ਤਫਤੀਸ਼ ਮੁਕੰਮਲ ਹੋਊਗੀ ਸਭ ਕੁਝ ਕਰ ਲਾਂਗੇ।
ਠੀਕ ਹੈ।